ਇਹਨਾਂ ਦੀ ਜਨਾਬ ਵੀ ਫੇਰ ਬਿਆਈ ਕਰਨ ਤੇ ਜਨਾਬ ਵੀ ਫੇਰ ਜਨਾਬ ਵੀ ਜਿਹੜੇ ਕੋਈ ਲੋਕੀ ਜਿਹੜੇ ਜ਼ਿਆਦੀਆਂ ਬਿਮਾਰੀਆਂ ਦੇ ਜਕੜ 'ਚ ਜਕੜੇ ਪਏ ਆ, ਉਹ ਜਨਾਬ ਵੀ ਫੇਰ ਥੋੜਾ ਘਣਾ ਇਹਦਾ ਕੋਈ ਨਾ ਬਚਾਅ ਹੋ ਸਕੇ। ਜਿੰਨਾ ਹੋ ਸਕੇ ਸਪਰੇਅ ਤੋਂ ਰਹਿਤ ਹੀ ਜਨਾਬ ਵੀ ਇਹ ਫਸਲ ਜਿਹੜੀ ਆ ਵੀ ਕਰਨੀ ਚਾਹੀਦੀ ਆ। ਹਰ ਇੱਕ ਕਿਸਾਨ ਨੂੰ ਇਹੋ ਗੱਲ ਹੀ ਕਹਿਣਾ ਚਾਹਣਾ ਵੀ ਭਾਵੇਂ ਥੋੜੇ ਤੋਂ ਬਹੁਤਾ ਤੇ ਥੋੜੇ ਤੋਂ ਜ਼ਿਆਦਾ ਜਨਾਬ ਵੀ ਜਿੰਨਾ ਵੀ ਹੋ ਸਕਦਾ ਵਾ ਥੋੜਾ ਥੋੜਾ ਤਜਰਬਾ ਜ਼ਰੂਰ ਕਰੋ।
ਜੀ।
ਤੇ ਜਨਾਬ ਵੀ ਸੈਂਟਰ ਸਰਕਾਰ ਨੇ ਜਨਾਬ ਵੀ ਫੇਰ ਜਾਗਰੂਕ ਕੀਤਾ ਵਾ ਵੀ ਜਨਾਬ ਪਛਾਣ ਨੂੰ ਮੋੜਾ ਮੋੜਿਆ ਵਾ ਵੀ ਫੇਰ ਇਹਦੀਆਂ ਵਰਤੋਂ ਕਰੋ ਤੇ ਜਨਾਬ ਵੀ ਕੋਈ ਸਿਹਤ ਤੰਦਰੁਸਤ ਰਹਿ ਸਕੇ। ਪੰਜਾਹ ਕੁ ਸਾਲ ਪਹਿਲਾਂ ਉਦੋਂ ਲੋਕੀ ਬਾਜਰੇ ਦੀ ਵਰਤੋਂ ਵੀ ਕਰਦੇ ਰਹੇ ਆ।
ਅੱਛਾ ਜੀ।
ਇਹ ਬਾਜਰੇ ਦੀ ਤਸੀਰ ਚੋਂ ਹੀ ਜਨਾਬ ਵੀ ਇਹਦਾ ਨਾ ਜਦੋਂ ਦਾਣੇ ਜਿਹੜੇ ਬਾਜਰੇ ਦੀ ਤਸੀਰ ਅੱਗੇ ਆ ਤੇ ਉਹਨਾਂ ਕੀ ਜਨਾਬ ਵੀ ਉਹੋ ਜਿਹੀ ਜਿਹੜਾ ਚੀਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Great Punjab TV ਤੁਸੀਂ ਦੇਖ ਰਹੇ ਹੋ ਤਾਂ ਇੱਕ ਅਜਿਹੇ ਕਿਸਾਨ ਨਾਲ ਮਿਲਾਉਂਦੇ ਆ ਕਿ ਇੱਕ ਦਹਾਕੇ, ਜੀ ਹਾਂ, ਕਈ ਦਹਾਕੇ ਹੀ ਲੰਘੇ ਹੋਣਗੇ ਕਿ ਉਹ ਫਸਲ ਕਿਸੇ ਨੇ ਨਹੀਂ ਬੀਜੀ ਹੋਵੇਗੀ ਜਿਹੜੀ ਇਹਨਾਂ ਨੇ ਬੀਜੀ ਹੈ। ਜੀ ਹਾਂ, ਉਹ ਗੱਲਬਾਤ ਕਰਕੇ ਜਾਣਦੇ ਆ ਕਿਹੜੀ ਫਸਲ ਹੈ। ਤਾਂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਟਾਈਮ ਤੇ ਦੱਸਿਆ ਜਾਂਦਾ ਕਿ ਉਸ ਫਸਲ ਦਾ ਆਟਾ ਲੋਕ ਖਾਂਦੇ ਸੀ ਤਾਂ ਸੌ ਸੌ ਡੇਢ ਡੇਢ ਸੌ ਸਾਲ ਲੋਕਾਂ ਦੀ ਉਮਰ ਤਾਂ ਹੀ ਹੁੰਦੀ ਸੀ। ਤਾਂ ਉਹ ਕਿਹੜੀ ਫਸਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਬੀਜ ਜਿਹੜਾ ਇਸ ਕਿਸਾਨ ਦੇ ਕੋਲੋਂ ਕਿਵੇਂ ਪਹੁੰਚਿਆ, ਗੱਲਬਾਤ ਕਰਕੇ ਜਾਣਦੇ ਹਾਂ। ਅਸੀਂ ਇਸ ਵੇਲੇ ਸਭਰਾਂ ਪਿੰਡ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਅ, ਮੌਜੂਦ ਨੇ ਬਾਬਾ ਜੀ। ਬਾ- ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਜੀ ਜਗੀਰ ਸਿੰਘ ਨਾਮ ਆ, ਪਿੰਡ ਮੇਰਾ ਵੱਡੇ ਸਭਰਾ ਵਾ।
ਜੀ, ਇਹ ਤਿੰਨ ਅ, ਫਸਲਾਂ ਜਿਹੜੀਆਂ ਨੇ, ਕਣਕ, ਝੋਨਾ ਤੇ ਹੋਰ ਸਬਜ਼ੀਆਂ ਨੂੰ ਛੱਡ ਕੇ ਜਿਹੜੀਆਂ ਤੁਸੀਂ ਤਿੰਨ ਚਾਰ ਫਸਲਾਂ ਬੀਜੀਆਂ ਜਿਸ ਦਾ ਆਟਾ ਲੋਕ ਖਾਂਦੇ ਸੀ, ਇਹ ਮੈਂ ਚਾਹਾਂਗਾ ਇਹਦੇ ਬਾਰੇ ਥੋੜਾ ਵਿਸਥਾਰ ਨਾਲ ਜ਼ਰੂਰ ਦੱਸਿਓ ਜੀ।
ਦੱਸਾਂਗੇ ਜੀ।
ਜੀ ਜੀ।
ਇਹ ਜੀ ਇਸ ਤਰ੍ਹਾਂ ਵਾ ਵੀ ਇਹ ਨਾ ਤਰਨਤਾਰਨ ਖੇਤੀਬਾੜੀ ਵਾਲੇ ਯੂਨੀਵਰਸਿਟੀ ਜਨਾਬ ਵੀ ਲੁਧਿਆਣੇ ਯੂਨੀ ਦਾ ਕੰਡਕਟ ਉਹਨਾਂ ਦਾ।
ਅੱਛਾ ਜੀ।
ਉਹਨਾਂ ਨਾਲ ਮੈਨੂੰ ਇੱਕ ਦਿਨ ਫੋਨ ਕੀਤਾ ਵੀ ਇਸ ਤਰ੍ਹਾਂ ਵੀ ਅੰਕਲ ਜੀ ਇੱਕ ਅਸੀਂ ਬੜੀ ਜੱਦੋ ਜਹਿਦ ਨਾਲ ਜਨਾਬ ਵੀ ਬੀ ਮੰਗਾਏ ਆ।
ਅੱਛਾ ਜੀ।
ਇੱਕ ਤੇ ਕੰਗਵੀ, ਕੋਦਰਾ,
ਅੱਛਾ ਜੀ। ਕੋਦਰਾ, ਅੱਛਾ ਜੀ।
ਰਾਗੀ ਤੇ ਚੀਨਾ।
ਅੱਛਾ ਜੀ।
ਚੌਂ ਚੀਜ਼ਾਂ ਦੇ ਉਹਨਾਂ ਆਖਿਆ ਵੀ ਅਸੀਂ ਬੀ ਮੰਗਾਏ ਆ ਤੇ ਜਨਾਬ ਵੀ ਤੁਸੀਂ ਇਹ ਬੀਜੋ ਤੇ ਇਹ ਬਹੁਤ ਜਨਾਬ ਉਹਨਾਂ ਆਖਿਆ ਵੀ ਅਸੀਂ ਜੱਦੋ ਜਹਿਦ ਦੇ ਨਾਲ ਬੀ ਮੰਗਾਇਆ ਵਾ। ਤੇ ਇਹ ਜਿਸ ਟਾਈਮ ਤੇ ਜਨਾਬ ਵੀ ਇਹ ਗੁਰੂ ਨਾਨਕ ਹੋਣੀ ਜਨਾਬ ਵੀ ਉਦੋਂ ਗੁਰੂ ਨਾਨਕ ਦੇ ਕਿਤੇ ਸੁਣਦੇ ਆਪਾਂ ਵੀ ਕੋਦਰੇ ਦੀ ਰੋਟੀ ਖਾਧੀ।
ਅੱਛਾ ਜੀ।
ਉਸ ਟਾਈਮ ਤੇ ਜਨਾਬ ਵੀ ਇਹਦਾ ਆਟਾ ਪਿਹਾ ਕੇ ਤੇ ਜਨਾਬ ਵੀ ਸਾਰੇ ਜੋ ਵੀ ਇਨਸਾਨ ਸੀ ਉਦੋਂ ਇਹਦਾ ਆਟਾ ਪਿਹਾ ਕੇ ਤੇ ਵਰਤਦੇ ਰਹੇ ਆ।
ਅੱਛਾ ਜੀ।
ਹੁਣ ਫੇਰ ਜਨਾਬ ਇਹ ਸੈਂਟਰ ਸਰਕਾਰ ਨੇ ਜਨਾਬ ਇਹ ਮੋੜ ਕੱਟਿਆ ਤੇ ਲੋਕ ਆਖਿਆ ਵੀ ਕਿਸਾਨਾਂ ਨੂੰ ਜਾਗਰੂਕ ਕਰੋ ਤੇ ਇਹਨਾਂ ਦੀ ਜਨਾਬ ਵੀ ਫੇਰ ਬਿਆਈ ਕਰਨ ਤੇ ਜਨਾਬ ਵੀ ਫੇਰ ਜਨਾਬ ਵੀ ਜਿਹੜੇ ਕੋਈ ਲੋਕੀ ਜਿਹੜੇ ਜ਼ਿਆਦੀਆਂ ਬਿਮਾਰੀਆਂ ਦੇ ਜਕੜ 'ਚ ਜਕੜੇ ਪਏ ਆ, ਉਹ ਜਨਾਬ ਵੀ ਫੇਰ ਥੋੜਾ ਘਣਾ ਇਹਦਾ ਕੋਈ ਨਾ ਬਚਾਅ ਹੋ ਸਕੇ।
ਜੀ। ਜੀ ਜੀ। ਇਹ ਮੈਂ ਚਾਹਾਂਗਾ ਜ਼ਰੂਰ ਦੱਸਿਓ ਕਿ ਕਿੰਨਾ ਸਮਾਂ ਲੱਗਦਾ ਹੈ ਬੀਜਣ ਤੋਂ ਬਾਅਦ ਇਸ ਦੀ ਕਿਵੇਂ ਸੰਭਾਲ ਕਰਨੀ ਪੈਂਦੀ ਹੈ, ਕਿੰਨਾ ਸਮਾਂ ਲੱਗਦਾ ਹੈ ਇਹ ਇਸ ਨੂੰ ਬਾਅਦ ਵਿੱਚ ਜਦੋਂ ਕੱਟਣਾ ਹੈ, ਇਹ ਇਹ ਜ਼ਰੂਰ ਦੱਸੋ ਜੀ।
ਇਹ ਜੀ ਉਸ ਤਰ੍ਹਾਂ ਵੀ ਇਹ ਮੈਂ ਵੀ ਪਹਿਲੀ ਵਾਰੀ ਬੀਜਿਆ ਵਾ ਵੀ ਇਹ ਕੋਈ ਬਹੁਤੀ ਜਾਣਕਾਰੀ ਆ ਜਾਂ ਖੇਤੀਬਾੜੀ ਵਾਲਿਆਂ ਨੂੰ ਨਹੀਂ, ਮੈਂ ਉਹਨਾਂ ਨੂੰ ਪੁੱਛਦਾ ਰਿਹਾ, ਉਹਨਾਂ ਨਾਲ ਸੰਪਰਕ ਕਰਦਾ ਰਿਹਾ ਤੇ ਪਰ ਉਹ ਵੀ ਕਹਿੰਦੇ ਵੀ ਸਾਨੂੰ ਇਹਦਾ ਕੋਈ ਪੱਕਾ ਟਾਈਮ ਨਹੀਂ ਗਾ ਪਤਾ।
ਅੱਛਾ
ਤੇ ਮੈਂ ਨਾ ਫੇਰ ਵੀ ਅੰਦਾਜ਼ਾ ਜਿਹਾ ਵੇਖ ਕੇ ਤੇ ਸਾਡੇ ਪਿੰਡ 'ਚ ਜਾਣਾ ਵੀ ਬਾਰਾਂ ਤੇਰਾਂ ਕਿਸਾਨਾਂ ਨੂੰ ਉਹਨਾਂ ਨੇ ਨਾ ਬੀਜ ਦਿੱਤੇ।
ਅੱਛਾ ਜੀ।
ਮੈਂ ਆਪਣੇ ਘਰ ਹੀ ਉਹਨਾਂ ਨੂੰ ਸੱਦ ਲਿਆ ਸੀਗਾ ਤੇ ਇੱਥੇ ਬੀਜ ਦਿੱਤੇ ਤੇ ਮੁੜ ਕੇ ਮੈਂ ਉਹਨਾਂ ਸਾਰਿਆਂ ਨੂੰ ਪੁੱਛਦਾ ਰਿਹਾ ਵੀ ਜਾ ਕੇ ਉਹਨਾਂ ਦੇ ਖੇਤਾਂ 'ਚ ਵੇਖਦਾ ਰਿਹਾ ਵੀ ਜਨਾ ਵੀ ਕੋਹ ਉਹਨਾਂ ਕਿਸੇ ਨੇ ਬੀਜਿਆ ਕਿ ਨਹੀਂ ਬੀਜਿਆ, ਤੇ ਪਰ ਉਹਨਾਂ ਤੋਂ ਕਿਸੇ ਤੋਂ ਕਾਮਯਾਬ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ।
ਫੇਰ ਇੱਕ ਦਿਨ ਖੇਤੀਬਾੜੀ ਵਾਲੇ ਤਰਨਤਾਰਨ ਵਾਲੇ ਜਿਹੜੇ ਆ ਸੰਧੂ ਸਾਹਿਬ ਹੋਣੀ ਇੱਥੇ, ਫੇਰ ਉਹ ਆਏ ਤੇ ਉਹ ਮੈਨੂੰ ਕਹਿਣ ਲੱਗੇ ਵੀ ਅਸੀਂ ਨਾ ਸਤਾਰਾਂ ਕਿਸਾਨਾਂ ਨੂੰ ਇਹਦਾ ਬੀਜ ਦਿੱਤਾ ਵਾ ਤੇ ਸਾਨੂੰ ਕਿਸੇ ਦੇ ਖੇਤਾਂ 'ਚ ਜਨਾ ਵੀ ਸਾਡਾ ਖਲੋਣ ਨੂੰ ਜੀ ਨਹੀਂ ਕੀਤਾ, ਤੇ ਇਹ ਜਿਹੜਾ ਵੀ ਆ ਅੰਕਲ ਤੁਹਾਡੇ ਇੱਕ ਖੇਤਾਂ 'ਚ ਜਨਾ ਵੀ ਜੀ ਕੀਤਾ ਸਾਡੀ ਇਹਦੀ ਫੋਟੋ ਲੈਣ ਨੂੰ।
ਅੱਛਾ ਜੀ। ਅੱਛਾ ਜੀ। ਇਹ ਕੋਈ ਗੋਡੀ ਵੀ ਕਰਨੀ ਪੈਂਦੀ ਹੈ ਕਿ ਇਹ ਸਾਰਾ ਦੱਸਿਓ ਤੁਸੀਂ ਵੀ ਕੋਈ ਇਹ- ਇਹਦੀ ਕੋਈ ਸਪਰੇਅ ਵੀ ਕਰਨੀ ਪੈਂਦੀ ਹੈ ਇਸ ਤੇ, ਇਹ ਵੀ ਜ਼ਰੂਰ ਦੱਸਿਓ ਜੀ।
ਇਹ ਜੀ ਸਪਰੇਅ ਤੇ ਜਨਾਬ ਵੀ ਉਹਨਾਂ ਨੇ ਆਖਿਆ ਵੀ ਸਪਰੇਅ ਤੋਂ ਤੇ ਉਤਰਾ ਕਰ ਤੇ ਭਾਵੇਂ ਲਈਏ, ਪਰ ਇਹ ਜਨਾਬ ਵੀ ਜਿੰਨਾ ਹੋ ਸਕੇ ਸਪਰੇਅ ਤੋਂ ਰਹਿਤ ਹੀ ਜਨਾਬ ਵੀ ਇਹ ਫਸਲ ਜਿਹੜੀ ਆ ਵੀ ਕਰਨੀ ਚਾਹੀਦੀ ਆ।
ਅੱਛਾ ਜੀ।
ਤੇ ਗੋਡੀ ਦੀ ਇਹਦੀ ਇਹ ਗੱਲ ਆ ਵੀ ਪਹਿਲਾਂ ਮੈਂ ਸਾਰਿਆਂ ਕਿਸਾਨਾਂ ਤੋਂ ਪੁੱਛਦਾ ਰਿਹਾ ਤੇ ਉਹ ਕੋਈ ਆਖਿਆ ਮੇਰਾ ਘਾਹ ਬੜਾ ਹੋ ਗਿਆ, ਮੈਂ ਵਾਹਤਾ।
ਹੂੰ।
ਮੈਂ ਪਹਿਲਾਂ ਉਹਨਾਂ ਤੋਂ ਪੂਛਣ ਕਰਦਾ ਰਿਹਾ, ਜਦੋਂ ਉਹਨਾਂ ਦੇ ਸਾਰੀ ਜਨਾਬ ਵੀ ਮੈਨੂੰ ਡਿਟੇਲ ਮਿਲ ਗਈ ਤੇ ਫੇਰ ਮੈਂ ਇਹਦੀ ਬਿਆਈ ਕੀਤੀ।
ਹਾਂਜੀ।
ਤੇ ਫੇਰ ਵੀ ਨਾ ਮੈਂ ਪਹਿਲਾਂ ਇਸ ਤਰ੍ਹਾਂ ਕੀਤਾ ਵੀ ਇਹ ਪੈਲੀ ਨੂੰ ਜ਼ਮੀਨ ਨੂੰ ਮੈਂ ਨਾ ਪਾਣੀ ਲਾ ਦਿਆ ਕਰਨਾ ਤੇ ਦਸ ਬਾਰਾਂ ਦਿਨਾਂ ਤੱਕ ਜਿਹੜਾ ਘਾਹ ਹੈਗਾ ਉਹ ਸਾਰਾ ਉੱਗ ਪੈਣਾ, ਤੇ ਮੈਂ ਫੇਰ ਮੁੜ ਕੇ ਨਾ ਉਹ ਘਾਹ ਨਿੱਕੇ ਨਿੱਕੇ ਹਲ ਲਾ ਕੇ ਵਾਹ ਦੇਣਾ।
ਅੱਛਾ ਜੀ। ਜੀ।
ਫੇਰ ਮੈਂ ਇਹਨੂੰ ਪਾਣੀ ਲਾਤਾ ਤੇ ਫੇਰ ਜਨਾਬ ਵੀ ਉਹ ਘਾਹ ਸਿਰ ਦੇ ਵਾਲਾਂ ਨੂੰ ਉੱਗ ਪਿਆ ਤੇ ਮੈਂ ਆਖਿਆ ਵੀ ਐਂ ਜਾਪਦਾ ਵੀ ਇਹ ਜਨਾਬ ਵੀ ਕੰਮ ਕਾਮਯਾਬ ਨਹੀਂ ਹੋਣਾ।
ਅੱਛਾ ਜੀ। ਅੱਛਾ ਜੀ।
ਉਹ ਫੇਰ ਇਸ ਤਰ੍ਹਾਂ ਮੈਂ ਕੀਤਾ ਵੀ ਜਦੋਂ ਤਿੰਨ ਚਾਰ ਵਾਰਾਂ ਮੈਂ ਇਸ ਤਰ੍ਹਾਂ ਹੀ ਕੀਤਾ ਤੇ ਫੇਰ ਮੈਂ ਇੰਜ ਕੀਤਾ ਵੀ ਉਸ ਤਰ੍ਹਾਂ ਕੇਰ ਕੇ ਬੀਜੀ ਜਾ ਸਕਦੀ ਹੈ ਤੇ ਕੇਰ ਕੇ ਬੀਜੀ ਹੁੰਦੀ ਤੇ ਫੇਰ ਇਹਨੂੰ ਗੋਡੀ ਕਰ ਲੈਣੀ ਸੀ।
ਹਾਂਜੀ।
ਤੇ ਮੈਂ ਆਪਦੇ ਮਨ 'ਚ ਹੀ ਨਾ ਇੱਕ ਪ੍ਰਣ ਕਰ ਲਿਆ ਵੀ ਇਹਨੂੰ ਜਨਾਬ ਵੀ ਕਾਮਯਾਬ ਕਰਨਾ ਭਾਵੇਂ ਮੇਰਾ ਖਰਚ ਕਿੰਨਾ ਆ ਜਾਵੇ।
ਅੱਛਾ ਜੀ। ਅੱਛਾ ਜੀ।
ਫੇਰ ਮੈਂ ਇੰਜ ਕੀਤਾ ਵੀ ਮੈਂ ਨਾਲ ਆਪ ਲੱਗਣਾ, ਉਸ ਤਰ੍ਹਾਂ ਗੋਡੇ ਤਾਂ ਨਹੀਂ ਕੰਮ ਕਰਦੇ, ਤੇ ਮੈਂ ਨਾਲ ਚੌਂਕੀ ਜੀ ਤੇ ਬਹਿ ਕੇ ਤੇ ਨਾਲ ਉਹਦੇ ਨਾਲ ਨਾ ਰਲਾਈ ਜਾਣੀ। ਤਾਂ ਅਸੀਂ ਦੋਵਾਂ ਨੇ ਨਾ ਅੱਠ ਦਸ ਦਿਨ ਲੱਗੇ ਵਿੱਚੋਂ ਤੇ ਹੱਥਾਂ ਨਾਲ ਇਹਦੇ ਚੋਂ ਘਾਹ ਪੁੱਟ ਕੇ ਤੇ ਇਹਦੇ ਜਾਣੀ ਵੀ ਸਾਰੀ ਸਫਾਈ ਕੀਤੀ।
ਜੀ ਜੀ।
ਹੋਣਾ ਤੁਸੀਂ ਵੇਖ ਸਕਦੇ ਜੇ ਵੀ ਕਿਤੇ ਇਹਦੇ 'ਚ ਘਾਹ ਦਾ ਕੋਈ ਬੂਟਾ ਇੱਕ ਨਹੀਂ ਗਾ ਤੇ ਨਹੀਂ ਤੇ ਇੰਨਾ ਘਾਹ ਹੈਗਾ ਵੀ ਮੈਂ ਨਾ ਵੀ ਕੰਮ ਮੈਨੂੰ ਵੀ ਉਹੋ ਕਰਨਾ ਪੈਣਾ ਵਾਹੁਣ ਵਾਲਾ ਹੀ।
ਜੀ ਜੀ ਜੀ। ਕਿਸਾਨਾਂ ਨੂੰ ਪਾਣੀ ਬਚਾਉਣਾ ਚਾਹੀਦਾ ਹੈ ਤੇ ਪਾਣੀ ਨੂੰ ਬਚਾਉਣ ਵਾਸਤੇ ਕਣਕ ਝੋਨੇ ਦੀਆਂ ਫਸਲਾਂ ਨੂੰ ਸਰਕਾਰ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਕਣਕ ਝੋਨਾ ਛੱਡ ਕੇ ਹੁਣ ਦੂਸਰੀਆਂ ਸਬਜ਼ੀਆਂ ਵਾਲੇ ਪਾਸੇ, ਜਾਂ ਹੁਣ ਜਿਸ ਤਰ੍ਹਾਂ ਤੁਸੀਂ ਕੋਧਰੇ ਦੇ ਆਟੇ ਦੀ ਗੱਲ ਕਰਦੇ ਹੋ, ਉਹ ਤਿੰਨ ਤੁਸੀਂ ਚਾਰ ਫਸਲਾਂ ਇੱਥੇ ਬੀਜੀਆਂ, ਬਾਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਉਸ ਤੇ ਜੀ?
ਹਾਂਜੀ ਹਾਂਜੀ। ਮੈਂ ਹਰ ਇੱਕ ਕਿਸਾਨ ਨੂੰ ਇਹੋ ਗੱਲ ਹੀ ਕਹਿਣਾ ਚਾਹੁੰਦਾ ਵੀ ਭਾਵੇਂ ਥੋੜ੍ਹੇ ਤੋਂ ਬਹੁਤਾ ਤੇ ਥੋੜ੍ਹੇ ਤੋਂ ਜ਼ਿਆਦਾ ਜਨਾ ਵੀ ਜਿੰਨਾ ਵੀ ਹੋ ਸਕਦਾ ਵਾ ਥੋੜ੍ਹਾ ਥੋੜ੍ਹਾ ਤਜਰਬਾ ਜ਼ਰੂਰ ਕਰੋ।
ਜੀ।
ਤੇ ਜਨਾ ਵੀ ਸੈਂਟਰ ਸਰਕਾਰ ਨੇ ਜਨਾ ਵੀ ਫੇਰ ਜਾਗਰੂਕ ਕੀਤਾ ਵਾ ਵੀ ਜਨਾ ਪਛਾਣ ਨੂੰ ਮੋੜਾ ਮੋੜਿਆ ਵਾ ਵੀ ਫੇਰ ਇਹਦੀਆਂ ਵਰਤੋਂ ਕਰੋ ਤੇ ਜਨਾ ਵੀ ਕੋਈ ਸਿਹਤ ਤੰਦਰੁਸਤ ਰਹਿ ਸਕੇ।
ਅੱਛਾ ਜੀ। ਇਹ ਜਿੰਨੀਆਂ ਵੀ ਇਹ ਫਸਲਾਂ, ਤਿੰਨ ਚਾਰ ਫਸਲਾਂ ਜਿਹਨਾਂ ਦੇ ਤੁਸੀਂ ਨਾਮ ਦੱਸੇ, ਇਹ ਬਣਦਾ ਇਹਨਾਂ ਦਾ ਆਟਾ ਹੀ ਹੈ। ਅੱਛਾ ਜੀ।
ਹਾਂਜੀ, ਆਟਾ ਹੀ ਆ। ਹਾਂਜੀ, ਇਹਨਾਂ ਦਾ ਬਣਦਾ ਆਟਾ ਹੀ ਆ। ਇੱਕ ਆ ਜਿਹੜਾ ਉਰਲੇ ਬੰਨੇ ਤੇ ਆ ਇਹ ਕੋਧਰਾ, ਜਿਹੜਾ ਉਹ ਤੋਂ ਦੂਜੇ ਨੰਬਰ ਤੇ ਆ ਉਹ ਜਨਾਬ ਵੀ ਕੰਗਵੀ, ਤੀਜੇ ਨੰਬਰ ਤੇ ਜਿਹੜਾ ਉਹ ਚੀਨਾ, ਜਿਹੜਾ ਉਦੋਂ ਚੌਥੇ ਨੰਬਰ ਤੇ ਆ ਉਹ
ਅੱਛਾ ਜੀ। ਅੱਛਾ ਜੀ। ਜੀ ਜੀ।
ਜੀ ਜੀ ਰਾਗੀ।
ਰਾਗੀ, ਇਹ ਚਾਰ ਕਿਸਮ ਦੇ ਬੀਜ ਆ।
ਅੱਛਾ ਜੀ। ਕਹਿਣ ਕਹਿਣ ਤੋਂ ਭਾਵ ਹੈ ਕਿ ਪਹਿਲਾਂ ਲੋਕ ਇਹਨਾਂ ਦੀ ਵਰਤੋਂ ਵੀ ਜ਼ਿਆਦਾ ਕਰਦੇ ਸੀ ਤੇ ਤੰਦਰੁਸਤ ਵੀ ਰਹਿੰਦੇ ਸੀ।
ਹਾਂਜੀ ਹਾਂਜੀ, ਇਹ ਜਦੋਂ ਨਾ ਪਹਿਲਾਂ ਅੱਜ ਤੋਂ ਕੋਈ ਪੰਜਾਹ ਸਾਲ ਪਹਿਲਾਂ ਉਦੋਂ ਲੋਕੀ ਬਾਜਰੇ ਦੀ ਵਰਤੋਂ ਵੀ ਕਰਦੇ ਰਹੇ ਆ।
ਅੱਛਾ ਜੀ।
ਇਹ ਬਾਜਰੇ ਦੀ ਤਸੀਰ ਚੋਂ ਹੀ ਜਨਾ ਵੀ ਇਹਦਾ ਨਾ ਜਦੋਂ ਦਾਣੇ ਜਿਹੜੇ ਬਾਜਰੇ ਦੀ ਤਸੀਰ ਅੱਗੇ ਆ ਤੇ ਉਹਨਾਂ ਕੀ ਜਨਾ ਵੀ ਉਹੋ ਜਿਹੀ ਜਿਹੜਾ ਚੀਜ਼ ਆ।
ਜੀ।
ਜਦੋਂ ਬਾਜਰੇ ਦੀ ਰੋਟੀ ਖਾਂਦੇ ਹੁੰਦੇ ਸੀ ਉਦੋਂ ਤੇ ਉਦੋਂ ਵੀ ਲੋਕੀ ਬੜੇ ਤੰਦਰੁਸਤ ਸੀ, ਸਾਰੀ ਸਾਰੀ ਦਿਹਾੜੀ ਹਾਲੀ ਵਾਹੀ ਜਾਂਦੇ ਹੁੰਦੇ ਸੀ, ਰੰਬਾ ਫੜ ਕੇ ਤੇ ਮਕਈ ਦੇ ਖੇਤਾਂ 'ਚ ਵੜ ਜਾਣਾ, ਉਦੋਂ ਨਾ ਕਿਸੇ ਨੂੰ ਗਰਮੀ ਲੱਗਦੀ ਸੀ ਤੇ ਨਾ ਧੁੱਪ ਲੱਗਦੀ ਸੀ।
ਜੀ ਜੀ। ਜੀ
ਹੁਣ ਤੇ ਕਿਤੇ ਮਾੜੀ ਜੀ ਕਿਤੇ ਮਿੰਟ ਕੇ ਏਸੀ ਨਾ ਚੱਲੇ ਤੇ ਐ ਦਵਾਈ ਪਾਰੇ ਹੋਣ ਲੱਗ ਪੈਂਦੀ ਆ।
ਹਾਂਜੀ ਹਾਂਜੀ। ਹੁਣ ਤਾਂ ਮਸ਼ੀਨਾਂ ਵੀ ਆ ਗਈਆਂ, ਲੇਕਿਨ ਅ, ਨੌਜਵਾਨ ਕੰਮ ਕਰਕੇ ਖੁਸ਼ ਨਹੀਂ ਹੈ ਪੈਲੀ ਦੇ ਵਿੱਚ।
ਮੈਂ ਨਾ ਜੀ ਮੇਰੀ ਸੱਤਰ ਸਾਲ ਦੀ ਉਮਰ ਆ, ਅਜੇ ਮੈਂ ਜਨਾਬ ਤਕਰੀਬਨ ਮੇਰੇ ਬਾਕੀ ਅਸੀਂ ਪੰਜ ਭਰਾ ਵਾਂ, ਬਾਕੀ ਮੇਰੇ ਚੌਂ ਭਰਾਵਾਂ ਨੇ ਸਾਰਿਆਂ ਜਨਾਬ ਜ਼ਮੀਨ ਠੇਕੇ ਤੇ ਦਿੱਤੀ ਆ, ਤੇ ਮੈਂ ਅਜੇ ਵੀ ਜਨਾਬ ਵੀ ਆਪਦੇ ਹੱਥੀਂ ਸਾਰੀ ਜੋ ਖੇਤੀ ਆਪਦੇ ਹੱਥੀਂ ਕਰਦਾ।
ਜੀ। ਅੱਛਾ ਜੀ।
ਵੀਹ ਕਿੱਲੇ ਮੈਂ, ਦਸ ਕਿੱਲੇ ਮੇਰੀ ਆਪਦੀ ਜ਼ਮੀਨ ਆ, ਦਸ ਕਿੱਲੇ ਮੈਂ ਠੇਕੇ ਤੇ ਜ਼ਮੀਨ ਬੀਜਦਾ ਵਾਂ ਤੇ ਵੀਹ ਕਿੱਲੇ ਦੀ ਮੈਂ ਖੇਤੀ ਕਰਦਾ ਵਾਂ ਤੇ ਹੱਥੀਂ ਆਪਦੇ ਹੱਥੀਂ ਕੰਮ ਕਰਦਾ।
ਜੀ। ਅੱਛਾ ਜੀ। ਅੱਛਾ ਜੀ। ਤਾਂ ਦੂਸਰਿਆਂ ਕਿਸਾਨ ਵੀਰਾਂ ਨੂੰ ਵੀ ਇਹੋ ਬੇਨਤੀ ਕਰਨੀ ਕਿ ਖੁਦ ਆਪਣੇ ਹੱਥੀਂ ਅਤੇ ਦੂਸਰਾ ਪਾਣੀ ਜਿਸ ਨਾਲ ਬਚੇ ਧਰਤੀ ਦਾ, ਉਹੀ ਫਸਲਾਂ ਬੀਜੀਆਂ ਜਿਹੜੀਆਂ ਚਾਹੀਦੀਆਂ।
ਹਾਂਜੀ ਹਾਂਜੀ, ਜਿਹੜਾ ਵੀ ਇਸੇ ਬੰਨੇ ਨੂੰ ਮੈਂ ਤੇ ਹਰ ਇੱਕ ਕਿਸਾਨ ਨੂੰ ਕਹੂੰਗਾ ਵੀ ਇਸ ਬੰਨੇ ਨੂੰ ਥੋੜਾ ਘਣਾ ਮੋੜ ਜ਼ਰੂਰ ਕੱਟਣਾ ਚਾਹੀਦਾ ਵਾ, ਤੇ ਫੇਰ ਜਨਾ ਵੀ ਗਾਂਹ ਅੱਗੇ ਜਨਾ ਵੀ ਜੋ ਬਿਮਾਰੀਆਂ ਦਾ ਵਾਧਾ, ਇਹ ਸ਼ੂਗਰ ਜਿਹੜੇ ਵੀ ਦੱਸਦੇ ਆ ਵੀ ਇਹ ਕਣਕ ਜ਼ਿਆਦਾ, ਕਣਕ ਜਿਹੜੀ ਇਹ ਲਗਾਤਾਰ ਹੀ ਕਣਕ ਹੀ ਖਾਧੀ ਜਾਣੇ, ਕਈ ਸਾਲ ਹੋ ਗਏ ਆ।
ਜੀ ਜੀ ਹਾਂਜੀ ਹਾਂਜੀ।
ਇੱਥੋਂ ਜਨਾਬ ਵੀ ਇਹ ਸਾਰੇ ਜਿਨ੍ਹਾਂ ਨੇ ਸਾਇੰਸਦਾਨਾਂ ਨੇ ਤਜਰਬੇ ਵੀ ਕੀਤੇ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਲਗਾਤਾਰ ਕਣਕ ਖਾਣ ਨਾਲ ਜਿਹੜੀ ਇੰਨੀ ਸ਼ੂਗਰ ਵੱਧ ਗਈ ਆ, ਹਰ ਪੰਜ ਇਨਸਾਨਾਂ ਦੇ ਬੰਦੇ ਮਗਰ ਉਹਨਾਂ ਦੇ ਇੱਕ ਨੂੰ ਸ਼ੂਗਰ।
ਜੀ। ਹਾਂਜੀ ਹਾਂਜੀ ਹਾਂਜੀ। ਤਾਂ ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਦੇਣ ਦੇ ਲਈ, ਬਹੁਤ ਬਹੁਤ ਸਾਨੂੰ ਸਮਾਂ ਦੇਣ ਦੇ ਲਈ ਧੰਨਵਾਦ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਵੀ ਧੰਨਵਾਦ ਜੀ।
ਆ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਜਿਹੜੇ ਮੇਰੇ ਇੱਕ ਦੇਸੀ ਜਿਹੇ ਕਿਸਾਨ ਦੇ ਖੇਤਾਂ ਜਾਣ ਕੇ ਤੇ ਮੇਰੇ ਤੋਂ ਜਾਣਕਾਰੀ ਲਈ ਆ।
ਕਿਆ ਬਾਤ ਹੈ ਜੀ, ਬਹੁਤ।
ਤੇ।
ਅਹ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਅੱਜ ਤੋਂ ਕੁਝ ਕਈ ਸਾਲ ਪਹਿਲਾਂ ਜਦੋਂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਹੁੰਦੇ ਸੀ ਤਾਂ ਕਿਹੜੀ ਕਿਹੜੀ ਕਿਸਮ ਦਾ ਲੋਕੀ ਆਟਾ ਖਾਂਦੇ ਸੀ, ਉਹ ਫਸਲ ਜਿਹੜੀ ਇਹ ਕਿਸਾਨ ਵੀਰ ਨੇ, ਇਸ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਬੀਜੀ ਹੈ ਅਤੇ ਦੂਸਰੇ ਕਿਸਾਨਾਂ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਆਪਾਂ ਪਾਣੀ ਨੂੰ ਬਚਾ ਲਈਏ ਤੇ ਪਾਣੀ ਨੂੰ ਅ, ਬਚਾਉਣ ਦੇ ਲਈ ਸਬਜ਼ੀਆਂ ਅਤੇ ਅਜਿਹੀਆਂ ਫਸਲਾਂ ਨੂੰ ਵੱਧ ਤੋਂ ਵੱਧ ਬੀਜੀਏ ਤੇ ਜਿਸ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਵੀ ਹੁੰਦਾ ਹੈ। ਤਾਂ ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਇਹ ਬੀਜ ਹੀ ਨਹੀਂ ਦੇਖੇ ਹੋਣੇ, ਤੁਸੀਂ ਇਹ ਅ, ਫਸਲ ਨਹੀਂ ਦੇਖੀ ਹੋਣੀ ਜਿਹੜੀ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਇਸ ਕਿਸਾਨ ਵੀਰ ਨੇ ਭਾਵੇਂ ਉਹਨਾਂ ਨੇ ਕਿਹਾ ਕਿ ਮੇਰਾ ਨੁਕਸਾਨ ਹੋ ਜੇ, ਪਰ ਮੈਂ ਇਹ ਤਜਰਬਾ ਹੀ ਕਰਨਾ ਚਾਹੁੰਦਾ ਕਿ ਇਹ ਕਿਵੇਂ ਜਿਹੜਾ ਹੈ ਇਹ ਤਿੰਨ ਚਾਰ ਜਿਹੜੀਆਂ ਕਿਸਮਾਂ ਕਿਵੇਂ ਉੱਗਦੀਆਂ ਨੇ, ਕਿਵੇਂ ਇਸ ਦਾ ਆਟਾ ਬਣਦਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab T V, Tarn Taran.